ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ ਗੁਰਦੀਪ ਬੈਨੀਪਾਲ। ਅੱਜ ਹਾਸਿਆਂ ਦੇ ਬਾਦਸ਼ਾਹ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਨੂੰ ਜਿਹੜੀ ਆ ਅੰਤਮ ਵਿਦਾਇਗੀ ਜਿਹੜੀ ਦਿੱਤੀ ਜਾਊਗੀ, ਕਿਉਂਕਿ ਕੱਲ ਉਹਨਾਂ ਦਾ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਦੇਹਾਂਤ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਵੱਡੀਆਂ ਜਿਹੜੀਆਂ ਹਸਤੀਆਂ, ਮੁੱਖ ਮੰਤਰੀ ਸਮੇਤ ਜਿਹੜੇ ਅ, ਸਿਆਸੀ ਹੋਣ ਜਾਂ ਫਿਰ ਅ, ਕਲਾ ਜਗਤ ਨਾਲ ਜਿਹੜੇ ਅ, ਜਿਹੜੀਆਂ ਸ਼ਖਸੀਅਤਾਂ ਹੋਣ, ਉਹਨਾਂ ਨੇ ਆ ਕੇ ਜਿਹੜੀ ਆ ਇੱਥੇ ਆ ਕੇ ਪਰਿਵਾਰ ਨਾਲ ਜਿਹੜਾ ਅਫਸੋਸ ਪ੍ਰਗਟ ਕੀਤਾ ਸੀ। ਤੇ ਅੱਜ ਕੁਛ ਹੀ ਦੇਰ ਬਾਅਦ ਉਹਨਾਂ ਦਾ ਜਿਹੜਾ ਅ, ਪਾਰਥਿਵ ਸਰੀਰ ਇੱਥੇ ਰੱਖਿਆ ਜਾਊਗਾ ਜਿੱਥੇ ਅ, ਦਰਸ਼ਨਾਂ ਲਈ, ਤੇ ਉਸ ਤੋਂ ਬਾਅਦ ਅ, ਜਿਹੜੀਆਂ ਕਲਾ ਜਗਤ ਨਾਲ ਤੇ ਫਿਲਮੀ ਜਿਹੜੀਆਂ ਸ਼ਖਸੀਅਤਾਂ ਤੇ ਹੋਰ ਸਿਆਸੀ ਅ, ਜਿਹੜੇ ਆਗੂ ਨੇ, ਉਹ ਸ਼ਰਧਾਂਜਲੀ ਦੇਣ ਲਈ ਜਿਹੜੇ ਕੁਛ ਹੀ ਦੇਰ ਬਾਅਦ ਪਹੁੰਚਣਗੇ। ਤੇ ਜਿਹੜਾ ਫੋਰਟ ਹਸਪਤਾਲ ਤੋਂ ਜਿਹੜਾ ਘਰ ਆ ਜਿਹੜਾ ਅ, ਜਿਹੜਾ ਮ੍ਰਿਤਕ ਦੇਹ ਪਹੁੰਚ ਚੁੱਕੀ ਆ ਤੇ ਫੁੱਲਾਂ ਨਾਲ ਜਿਹੜਾ ਪੂਰਾ ਸਜਾਇਆ ਗਿਆ, ਤੇ ਇੱਥੋਂ ਇੱਕ ਵੱਡਾ ਜਿਹੜਾ ਅ, ਕਾਫਲੇ ਦੇ ਰੂਪ ਦੇ ਵਿੱਚ ਸ਼ਮਸ਼ਾਨ ਘਾਟ ਜਾਇਆ ਜਾਊਗਾ, ਜਿੱਥੇ ਉਹਨਾਂ ਨੂੰ ਅੰਤਮ ਵਿਦਾਇਗੀ ਆ ਜਿਹੜੀ ਉਹ ਦਿੱਤੀ ਜਾਊਗੀ। ਅ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ ਗੁਰਦੀਪ ਬੈਨੀਪਾਲ। ਅੱਜ ਹਾਸਿਆਂ ਦੇ ਬਾਦਸ਼ਾਹ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਨੂੰ ਜਿਹੜੀ ਆ ਅੰਤਮ ਵਿਦਾਇਗੀ ਜਿਹੜੀ ਦਿੱਤੀ ਜਾਊਗੀ, ਕਿਉਂਕਿ ਕੱਲ ਉਹਨਾਂ ਦਾ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਦੇਹਾਂਤ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਵੱਡੀਆਂ ਜਿਹੜੀਆਂ ਹਸਤੀਆਂ, ਮੁੱਖ ਮੰਤਰੀ ਸਮੇਤ ਜਿਹੜੇ ਅ, ਸਿਆਸੀ ਹੋਣ ਜਾਂ ਫਿਰ ਅ, ਕਲਾ ਜਗਤ ਨਾਲ ਜਿਹੜੇ ਅ, ਜਿਹੜੀਆਂ ਸ਼ਖਸੀਅਤਾਂ ਹੋਣ, ਉਹਨਾਂ ਨੇ ਆ ਕੇ ਜਿਹੜੀ ਆ ਇੱਥੇ ਆ ਕੇ ਪਰਿਵਾਰ ਨਾਲ ਜਿਹੜਾ ਅਫਸੋਸ ਪ੍ਰਗਟ ਕੀਤਾ ਸੀ। ਤੇ ਅੱਜ ਕੁਛ ਹੀ ਦੇਰ ਬਾਅਦ ਉਹਨਾਂ ਦਾ ਜਿਹੜਾ ਅ, ਪਾਰਥਿਵ ਸਰੀਰ ਇੱਥੇ ਰੱਖਿਆ ਜਾਊਗਾ ਜਿੱਥੇ ਅ, ਦਰਸ਼ਨਾਂ ਲਈ, ਤੇ ਉਸ ਤੋਂ ਬਾਅਦ ਅ, ਜਿਹੜੀਆਂ ਕਲਾ ਜਗਤ ਨਾਲ ਤੇ ਫਿਲਮੀ ਜਿਹੜੀਆਂ ਸ਼ਖਸੀਅਤਾਂ ਤੇ ਹੋਰ ਸਿਆਸੀ ਅ, ਜਿਹੜੇ ਆਗੂ ਨੇ, ਉਹ ਸ਼ਰਧਾਂਜਲੀ ਦੇਣ ਲਈ ਜਿਹੜੇ ਕੁਛ ਹੀ ਦੇਰ ਬਾਅਦ ਪਹੁੰਚਣਗੇ। ਤੇ ਜਿਹੜਾ ਫੋਰਟ ਹਸਪਤਾਲ ਤੋਂ ਜਿਹੜਾ ਘਰ ਆ ਜਿਹੜਾ ਅ, ਜਿਹੜਾ ਮ੍ਰਿਤਕ ਦੇਹ ਪਹੁੰਚ ਚੁੱਕੀ ਆ ਤੇ ਫੁੱਲਾਂ ਨਾਲ ਜਿਹੜਾ ਪੂਰਾ ਸਜਾਇਆ ਗਿਆ, ਤੇ ਇੱਥੋਂ ਇੱਕ ਵੱਡਾ ਜਿਹੜਾ ਅ, ਕਾਫਲੇ ਦੇ ਰੂਪ ਦੇ ਵਿੱਚ ਸ਼ਮਸ਼ਾਨ ਘਾਟ ਜਾਇਆ ਜਾਊਗਾ, ਜਿੱਥੇ ਉਹਨਾਂ ਨੂੰ ਅੰਤਮ ਵਿਦਾਇਗੀ ਆ ਜਿਹੜੀ ਉਹ ਦਿੱਤੀ ਜਾਊਗੀ। ਅ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ ਗੁਰਦੀਪ ਬੈਨੀਪਾਲ। ਅੱਜ ਹਾਸਿਆਂ ਦੇ ਬਾਦਸ਼ਾਹ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਨੂੰ ਜਿਹੜੀ ਆ ਅੰਤਮ ਵਿਦਾਇਗੀ ਜਿਹੜੀ ਦਿੱਤੀ ਜਾਊਗੀ, ਕਿਉਂਕਿ ਕੱਲ ਉਹਨਾਂ ਦਾ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਦੇਹਾਂਤ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਵੱਡੀਆਂ ਜਿਹੜੀਆਂ ਹਸਤੀਆਂ, ਮੁੱਖ ਮੰਤਰੀ ਸਮੇਤ ਜਿਹੜੇ ਅ, ਸਿਆਸੀ ਹੋਣ ਜਾਂ ਫਿਰ ਅ, ਕਲਾ ਜਗਤ ਨਾਲ ਜਿਹੜੇ ਅ, ਜਿਹੜੀਆਂ ਸ਼ਖਸੀਅਤਾਂ ਹੋਣ, ਉਹਨਾਂ ਨੇ ਆ ਕੇ ਜਿਹੜੀ ਆ ਇੱਥੇ ਆ ਕੇ ਪਰਿਵਾਰ ਨਾਲ ਜਿਹੜਾ ਅਫਸੋਸ ਪ੍ਰਗਟ ਕੀਤਾ ਸੀ। ਤੇ ਅੱਜ ਕੁਛ ਹੀ ਦੇਰ ਬਾਅਦ ਉਹਨਾਂ ਦਾ ਜਿਹੜਾ ਅ, ਪਾਰਥਿਵ ਸਰੀਰ ਇੱਥੇ ਰੱਖਿਆ ਜਾਊਗਾ ਜਿੱਥੇ ਅ, ਦਰਸ਼ਨਾਂ ਲਈ, ਤੇ ਉਸ ਤੋਂ ਬਾਅਦ ਅ, ਜਿਹੜੀਆਂ ਕਲਾ ਜਗਤ ਨਾਲ ਤੇ ਫਿਲਮੀ ਜਿਹੜੀਆਂ ਸ਼ਖਸੀਅਤਾਂ ਤੇ ਹੋਰ ਸਿਆਸੀ ਅ, ਜਿਹੜੇ ਆਗੂ ਨੇ, ਉਹ ਸ਼ਰਧਾਂਜਲੀ ਦੇਣ ਲਈ ਜਿਹੜੇ ਕੁਛ ਹੀ ਦੇਰ ਬਾਅਦ ਪਹੁੰਚਣਗੇ। ਤੇ ਜਿਹੜਾ ਫੋਰਟ ਹਸਪਤਾਲ ਤੋਂ ਜਿਹੜਾ ਘਰ ਆ ਜਿਹੜਾ ਅ, ਜਿਹੜਾ ਮ੍ਰਿਤਕ ਦੇਹ ਪਹੁੰਚ ਚੁੱਕੀ ਆ ਤੇ ਫੁੱਲਾਂ ਨਾਲ ਜਿਹੜਾ ਪੂਰਾ ਸਜਾਇਆ ਗਿਆ, ਤੇ ਇੱਥੋਂ ਇੱਕ ਵੱਡਾ ਜਿਹੜਾ ਅ, ਕਾਫਲੇ ਦੇ ਰੂਪ ਦੇ ਵਿੱਚ ਸ਼ਮਸ਼ਾਨ ਘਾਟ ਜਾਇਆ ਜਾਊਗਾ, ਜਿੱਥੇ ਉਹਨਾਂ ਨੂੰ ਅੰਤਮ ਵਿਦਾਇਗੀ ਆ ਜਿਹੜੀ ਉਹ ਦਿੱਤੀ ਜਾਊਗੀ।